ਕਿ ਉਹ ਭਾਰਤੀ ਜਨਤਾ ਪਾਰਟੀ ਤੇ ਅੱਜ ਇੱਕ ਤੰਜ ਕੱਸ ਰਹੇ ਹੈ ਵੀ ਭਾਰਤੀ ਜਨਤਾ ਪਾਰਟੀ ਨੂੰ ਇੱਕ ਵੋਟ ਪਈ ਹੈ।
ਸਰ, ਕਾਨੂੰਨੀ ਵਿਵਸਥਾ ਨੂੰ ਕਿਸ ਤਰ੍ਹਾਂ ਦੇਖਦੇ ਹੋ? ਆਏ ਦਿਨ ਆਪਾਂ ਦੇਖਦੇ ਹਾਂ ਕਿ ਗੋਲੀਆਂ ਚੱਲ ਰਹੀਆਂ ਨੇ, ਮਰਡਰ ਹੋ ਰਹੇ ਨੇ, ਖਾਸ ਕਰ ਖਿਡਾਰੀਆਂ ਨੂੰ ਟਾਰਗੇਟ ਕੀਤਾ ਜਾ ਰਿਹਾ। ਪਿਛਲੇ ਦਿਨੀ ਜੋ ਕਬੱਡੀ ਖਿਡਾਰੀ ਸੀ, ਬਾਅਦ 'ਚ ਪ੍ਰਮੋਟਰ ਬਣਿਆ, ਉਸ ਨੂੰ ਗੋਲੀਆਂ ਮਾਰ ਕੇ ਮਾਰ ਦਿੱਤਾ ਗਿਆ। ਹਲੇ ਕੱਲ੍ਹ ਪਰਸੋਂ ਇੱਕ ਖਬਰ ਹੋਰ ਆਈ ਹੈ ਕਿ ਤਰਨ ਤਾਰਨ ਦੇ ਵਿੱਚ ਇੱਕ ਲੜਕੀ ਨੂੰ ਰਾਹ ਜਾਂਦੇ ਨੂੰ ਗੋਲੀਆਂ ਮਾਰ ਕੇ ਮਾਰ ਦਿੱਤਾ ਗਿਆ।
ਦੇਖੋ, ਜੇ ਅਸੀਂ ਲਾ ਐਂਡ ਆਰਡਰ ਦੀ ਗੱਲ ਕਰੀਏ ਤਾਂ ਪੰਜਾਬ ਦਾ ਜਿਹੜਾ ਲਾ ਐਂਡ ਆਰਡਰ ਹੈ, ਉਹ ਮੇਰੇ ਖਿਆਲ 'ਚ ਇਹਨਾਂ ਤੋਂ ਕੰਟਰੋਲ ਨਹੀਂ ਹੋ ਰਿਹਾ। ਆਪਾਂ ਪਿਛਲੇ 4 ਸਾਲ ਦੀ ਜਿਹੜੀ ਕਾਰਗੁਜ਼ਾਰੀ ਹੈ, ਨਿੱਤ ਨਵੇਂ ਯਾਨੀ ਕਿ ਗੈਂਗਸਟਰ ਯਾਨੀ ਕਿ ਜਿਹੜੇ ਪੈਦਾ ਹੋ ਰਹੇ ਹੈ, ਕਿਸੇ ਤਰ੍ਹਾਂ ਦਾ ਕੋਈ ਇਹਨਾਂ ਨੂੰ ਅੰਕੁਸ਼ ਨਹੀਂ ਹੈ, ਕਿਸੇ ਤਰ੍ਹਾਂ ਦਾ ਇਹ ਕੰਟਰੋਲ ਨਹੀਂ ਕਰ ਪਾ ਰਹੇ, ਕਿਉਂਕਿ ਐਡਮਿਨਿਸਟ੍ਰੇਸ਼ਨ ਪੱਖੋਂ ਇਹ ਜ਼ੀਰੋ ਹੈ, ਇਹਨਾਂ ਨੂੰ ਕੋਈ ਤਜਰਬਾ ਨਹੀਂ। ਦਿੱਲੀ ਵਾਲੇ ਅੱਜ ਚੰਡੀਗੜ੍ਹ ਕੇਜਰੀਵਾਲ ਜਿਹੜਾ ਕਹਿੰਦਾ ਸੀ ਮੈਂ ਦਿੱਲੀ ਕਾ ਬੇਟਾ ਹੂੰ, ਅੱਜ ਪੰਜਾਬ ਦਾ ਪੁੱਤਰ ਬਣ ਕੇ ਯਾਨੀ ਕਿ ਉਹਨੂੰ ਪੰਜਾਬ ਨੂੰ ਲੁੱਟ ਰਿਹਾ ਹੈ। ਉਹਦੀ ਟੀਮ ਹਰ ਡਿਪਾਰਟਮੈਂਟ ਦੇ ਵਿੱਚ ਬੈਠੀ ਹੈ। ਇਹ ਬਹੁਤ ਯਾਨੀ ਕਿ ਸਾਡੇ ਪੰਜਾਬ ਲਈ ਤੇ ਪੰਜਾਬੀਆਂ ਲਈ ਯਾਨੀ ਕਿ ਜਵਾਬ ਦੇਣ ਲਈ ਬੈਠੇ ਆ। 2027 ਦੇ ਵਿੱਚ ਬੀਜੇਪੀ ਨੂੰ ਤਾਂ ਫਿਰ ਵੀ ਇੱਕ ਵੋਟ ਪੈ ਗਈ, ਇਹਨਾਂ ਦੇ ਸੁਪੜਾ ਸਾਫ਼ ਹੋਣਾ।
ਇਹ ਵੀ ਕਹਿ ਰਹੇ ਸੀ ਕਿ ਜੇ ਸੈਨੇਟ ਦੇ ਉੱਪਰ ਕਬਜ਼ਾ ਹੁੰਦਾ ਬੀਜੇਪੀ ਦਾ, ਫੀਸ ਵਧੀ ਜਾਵੇਗੀ, ਲੱਖਾਂ ਰੁਪਏ ਖਰਚਾ ਹੋਣ ਲੱਗ ਜਾਏਗਾ ਬਾਈ।
ਦੇਖੋ, ਇਹ ਸਭ ਪੋਲੀਟੀਕਲ ਗੱਲਾਂ ਹੈ। ਭਾਰਤੀ ਜਨਤਾ ਪਾਰਟੀ ਦੀ 2014 ਦੇ ਵਿੱਚ ਸਰਕਾਰ ਆਈ ਹੈ। 2014 ਤੋਂ ਲੈ ਕੇ 11 ਸਾਲ 'ਚ 2025 ਹੋ ਗਿਆ। 11 ਸਾਲਾਂ ਦੇ ਵਿੱਚ ਚਾਹੇ ਆਪਾਂ ਮੈਡੀਕਲ ਐਜੂਕੇਸ਼ਨ ਦੇਖ ਲਓ, ਚਾਹੇ ਇੰਜੀਨੀਅਰਿੰਗ ਦੇ ਖੇਤਰ 'ਚ ਦੇਖ ਲਓ, ਆਈਆਈਟੀ ਦੇਖ ਲਓ, ਆਈਆਈਐਮ ਦੇਖ ਲਓ, ਜਿੰਨੇ ਵੀ ਸੀ ਕਾਲਜ ਸੀ ਤੇ ਜਿੰਨੇ ਹਸਪੀਟਲ ਸੀ, ਤਕਰੀਬਨ ਡਬਲ ਤੋਂ ਵੀ ਜ਼ਿਆਦਾ ਹੋ ਗਏ। ਤੇ ਜਿਹੜੀ ਪੰਜਾਬ ਯੂਨੀਵਰਸਿਟੀ ਹੈ, ਪੰਜਾਬ ਯੂਨੀਵਰਸਿਟੀ ਪੰਜਾਬ ਦੀ ਹੈ, ਪੰਜਾਬ ਦੀ ਸੀ, ਪੰਜਾਬ ਦੀ ਰਹੇਗੀ।
Jan Hetaishi, TRP नहीं, भरोसा आपका।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਵੇਖ ਰਹੇ ਹੋ ਜਨ ਹਿਤੈਸ਼ੀ। ਅੱਜ ਸਾਡੇ ਨਾਲ ਭਾਜਪਾ ਦੇ ਸਟੇਟ ਆਗੂ ਸਰਜੀਵਨ ਜਿੰਦਲ ਜੀ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਪਿਛਲੇ ਦਿਨੀ ਆਪਾਂ ਦੇਖਿਆ ਕਿ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੇ ਚੋਣਾਂ ਹੋ ਕੇ ਹਟੀਆਂ ਹਨ ਅਤੇ ਭਾਜਪਾ ਨੇ ਵੀ ਆਪਣੇ ਆਪਣੇ ਉਮੀਦਵਾਰ ਖੜੇ ਕਰੇ ਸੀ, ਹਰੇਕ ਪਾਰਟੀ ਨੇ ਆਪਣੇ ਆਪਣੇ ਉਮੀਦਵਾਰ ਖੜੇ ਕਰੇ, ਲੇਕਿਨ ਇੱਕ ਮੁੱਖ ਮੰਤਰੀ ਪੰਜਾਬ ਦਾ ਜੋ ਵੀਡੀਓ ਹੈ ਉਹ ਕਾਫੀ ਵਾਇਰਲ ਹੋ ਰਿਹਾ ਹੈ ਕਿ ਬੀਜੇਪੀ ਦੇ ਕੈਂਡੀਡੇਟ ਨੂੰ ਸਿਰਫ ਇੱਕ ਵੋਟ ਹੀ ਪਈ। ਇਸ ਸੰਬੰਧ ਵਿੱਚ ਆਪਾਂ ਗੱਲਬਾਤ ਕਰਾਂਗੇ ਜਿੰਦਲ ਸਾਹਿਬ ਨਾਲ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਕਾਫੀ ਜ਼ਿਆਦਾ ਬਿਆਨ ਮੁੱਖ ਮੰਤਰੀ ਦਾ ਭਾਜਪਾ ਦੇ ਅਗੇਂਸਟ ਵਾਇਰਲ ਹੋ ਰਿਹਾ ਹੈ ਕਿ ਸਿਰਫ ਇੱਕ ਵੋਟ ਹੀ ਉਹਨਾਂ ਨੂੰ ਪਈ। ਕੀ ਕਹਿਣਾ ਚਾਹੋਗੇ ਇਸ ਬਿਆਨ ਬਾਰੇ?
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਮੁੱਖ ਮੰਤਰੀ ਸਾਹਿਬ ਦੀ ਇਸ ਗੱਲ ਤੇ ਯਾਨੀ ਕਿ ਇਤਰਾਜ਼ ਪ੍ਰਗਟਾਉਣਾ ਕਿ ਉਹ ਭਾਰਤੀ ਜਨਤਾ ਪਾਰਟੀ ਤੇ ਅੱਜ ਇੱਕ ਤੰਜ ਕੱਸ ਰਹੇ ਹੈ ਵੀ ਭਾਰਤੀ ਜਨਤਾ ਪਾਰਟੀ ਨੂੰ ਇੱਕ ਵੋਟ ਪਈ ਹੈ। ਭਾਰਤੀ ਜਨਤਾ ਪਾਰਟੀ ਇੱਕ ਉਹ ਕੇਡਰ ਬੇਸ ਪਾਰਟੀ ਹੈ ਜਿਹੜੀ 1980 ਤੋਂ ਚੱਲੀ, ਅੱਜ 1925 ਤੱਕ ਯਾਨੀ ਕਿ 19 ਸਟੇਟਾਂ ਦੇ ਵਿੱਚ ਰਾਜ ਹੈ। ਦੇਖੋ, ਇਹ ਕਹਿੰਦੇ ਵੀ ਮੇਰੇ ਪਿੰਡ ਸਤੌਜ ਤੋਂ ਇੱਕ ਵੋਟ ਪਈ ਹੈ, ਵੀ ਅਸੀਂ ਉਹ ਇੱਕ ਵੋਟ ਵੀ ਪਤਾ ਕਰਾਂਗੇ ਵੀ ਕਿਹਨੇ ਪਾਈ ਹੈ। ਮੈਂ ਉਸ ਦਾ ਜਵਾਬ ਦੇਣਾ ਚਾਹੁੰਦਾ ਵੀ ਜਦੋਂ 2022 ਦੇ ਵਿੱਚ ਵਿਧਾਨ ਸਭਾ ਦੇ ਇਲੈਕਸ਼ਨ ਹੋਏ ਸੀ, ਇਹਨਾਂ ਦਾ ਹਲਕਾ ਧੂਰੀ ਦੇ ਵਿੱਚ ਪਿੰਡ ਮੁੱਲੋਵਾਲ ਹੈ। ਮੁੱਲੋਵਾਲ ਦੇ ਵਿੱਚ ਭਗਵੰਤ ਮਾਨ ਨੂੰ 1448 ਵੋਟਾਂ ਪਈਆਂ ਸੀ। ਅੱਜ ਯਾਨੀ ਕਿ ਇਹ ਪੋਜੀਸ਼ਨ ਸੀ ਵੀ ਉਹਨਾਂ ਨੂੰ ਬਲਾਕ ਸੰਮਤੀ ਦਾ ਉਮੀਦਵਾਰ ਨਹੀਂ ਲੱਭਿਆ। ਇੱਕ ਰੂਲਿੰਗ ਪਾਰਟੀ ਹੋਵੇ, ਰੂਲਿੰਗ ਪਾਰਟੀ ਦੇ ਵਿੱਚ ਚਾਹੇ ਤੁਸੀਂ ਮਿਊਨਿਸਪਲ ਕਮੇਟੀ ਦੇ ਵੀ ਇਲੈਕਸ਼ਨ ਦੇਖ ਲਓ ਤੁਸੀਂ, ਹੋ ਕੇ ਹਟਿਆ ਸੰਗਰੂਰ ਦੇ ਵਿੱਚ, ਅੱਗੇ ਵੀ ਹੋਣਗੇ। ਇਹਨਾਂ ਨੂੰ ਹਾੜੇ ਕੱਢ ਕੱਢ ਕੇ ਯਾਨੀ ਕਿ ਇਹ ਜਿਹੜੇ ਹੈਗੇ ਆਪਦੇ ਕੈਂਡੀਡੇਟ ਖੜੇ ਕਰ ਰਹੇ ਹੈ। ਇਸ ਪਾਰਟੀ ਦਾ ਕੋਈ ਆਧਾਰ ਨਹੀਂ ਹੈ, ਕੋਈ ਕੁਛ ਨਹੀਂ ਹੈ। ਫੇਰ ਵੀ ਭਾਰਤੀ ਜਨਤਾ ਪਾਰਟੀ ਪਹਿਲੀ ਵਾਰ ਲੜੀ, ਪਹਿਲੀ ਵਾਰੀ ਪਿੰਡਾਂ ਦੇ ਇਲੈਕਸ਼ਨ ਦੇ ਵਿੱਚ ਗਈ, ਫੇਰ ਵੀ ਯਾਨੀ ਕਿ ਭਾਰਤੀ ਜਨਤਾ ਪਾਰਟੀ ਨੇ ਤਕਰੀਬਨ 80 ਤੋਂ 90% ਜਿਹੜੇ ਉਮੀਦਵਾਰ ਆਪਦੇ ਖੜੇ ਕੀਤੇ ਹੈ ਤੇ ਪ੍ਰਦਰਸ਼ਨ ਵਧੀਆ ਕੀਤਾ ਹੈ ਤੇ ਆਉਣ ਵਾਲੇ ਟਾਈਮ ਦੇ ਵਿੱਚ ਹੋਰ ਵਧੀਆ ਪ੍ਰਦਰਸ਼ਨ ਕਰਾਂਗੇ। ਤੇ ਮੈਂ ਭਗਵੰਤ ਮਾਨ ਸਾਹਿਬ ਨੂੰ ਇਹ ਕਹਿਣਾ ਚਾਹੁੰਦਾ ਵੀ ਉਹ ਆਉਣ ਵਾਲੇ ਟਾਈਮ 'ਚ ਆਪਦੇ ਵਿਧਾਨ ਸਭਾ ਚੋਣਾਂ ਦੀ ਚਿੰਤਾ ਕਰਨ, ਨਾ ਕਿ ਬੀਜੇਪੀ ਦੀ ਚਿੰਤਾ ਕਰਨ, ਕਿਉਂਕਿ ਬੀਜੇਪੀ ਤਾਂ ਇੱਕ ਵਟ ਬ੍ਰਿਕਸ਼ ਬਣ ਚੁੱਕੀ ਹੈ, ਇੱਕ ਨੈਸ਼ਨਲ ਪਾਰਟੀ ਬਣ ਚੁੱਕੀ ਹੈ, ਵੱਡਾ ਯਾਨੀ ਕਿ ਉਹ ਹੋ ਚੁੱਕਿਆ ਹੈ। ਹੁਣ ਦਿੱਲੀ ਦੇ ਵਿੱਚ ਵੀ ਇਹਨਾਂ ਦਾ ਦੇਖ ਲਓ, ਸੁਪੜਾ ਸਾਫ਼ ਹੋ ਗਿਆ। ਅੱਜ ਉਹੀ ਦਿੱਲੀ ਦੀ ਜਿਹੜੀ ਟੀਮ ਹੈ ਆ ਕੇ ਸੰਗਰੂਰ ਬੈਠੀ ਹੈ, ਸੰਗਰੂਰ ਬੈਠੀ ਹੈ, ਚੰਡੀਗੜ੍ਹ ਬੈਠੀ ਹੈ, ਉਹ ਸਾਰੇ ਰਾਜ ਕਰ ਰਹੇ। ਭਗਵੰਤ ਮਾਨ ਨੂੰ ਆਪਣਾ ਫਿਕਰ ਕਰਨਾ ਚਾਹੀਦਾ।
ਸਰ, ਕਾਨੂੰਨੀ ਵਿਵਸਥਾ ਨੂੰ ਕਿਸ ਤਰ੍ਹਾਂ ਦੇਖਦੇ ਹੋ? ਆਏ ਦਿਨ ਆਪਾਂ ਦੇਖਦੇ ਹਾਂ ਕਿ ਗੋਲੀਆਂ ਚੱਲ ਰਹੀਆਂ ਨੇ, ਮਰਡਰ ਹੋ ਰਹੇ ਨੇ, ਖਾਸ ਕਰ ਖਿਡਾਰੀਆਂ ਨੂੰ ਟਾਰਗੇਟ ਕੀਤਾ ਜਾ ਰਿਹਾ। ਪਿਛਲੇ ਦਿਨੀ ਜੋ ਕਬੱਡੀ ਖਿਡਾਰੀ ਸੀ, ਬਾਅਦ ਚ ਪ੍ਰਮੋਟਰ ਬਣਿਆ, ਉਸ ਨੂੰ ਗੋਲੀਆਂ ਮਾਰ ਕੇ ਮਾਰ ਦਿੱਤਾ ਗਿਆ। ਹਲੇ ਕੱਲ੍ਹ ਪਰਸੋਂ ਇੱਕ ਖਬਰ ਹੋਰ ਆਈ ਹੈ ਕਿ ਤਰਨ ਤਾਰਨ ਦੇ ਵਿੱਚ ਇੱਕ ਲੜਕੀ ਨੂੰ ਰਾਹ ਜਾਂਦੇ ਨੂੰ ਗੋਲੀਆਂ ਮਾਰ ਕੇ ਮਾਰ ਦਿੱਤਾ ਗਿਆ।
ਦੇਖੋ, ਜੇ ਅਸੀਂ ਲਾ ਐਂਡ ਆਰਡਰ ਦੀ ਗੱਲ ਕਰੀਏ ਤਾਂ ਪੰਜਾਬ ਦਾ ਜਿਹੜਾ ਲਾ ਐਂਡ ਆਰਡਰ ਹੈ, ਉਹ ਮੇਰੇ ਖਿਆਲ 'ਚ ਇਹਨਾਂ ਤੋਂ ਕੰਟਰੋਲ ਨਹੀਂ ਹੋ ਰਿਹਾ। ਆਪਾਂ ਪਿਛਲੇ 4 ਸਾਲ ਦੀ ਜਿਹੜੀ ਕਾਰਗੁਜ਼ਾਰੀ ਹੈ, ਨਿੱਤ ਨਵੇਂ ਯਾਨੀ ਕਿ ਗੈਂਗਸਟਰ ਯਾਨੀ ਕਿ ਜਿਹੜੇ ਪੈਦਾ ਹੋ ਰਹੇ ਆ।
ਕਿਸੇ ਤਰ੍ਹਾਂ ਦਾ ਕੋਈ ਇਹਨਾਂ ਨੂੰ ਅੰਕੁਸ਼ ਨਹੀਂ ਹੈ, ਕਿਸੇ ਤਰ੍ਹਾਂ ਦਾ ਇਹ ਕੰਟਰੋਲ ਨਹੀਂ ਕਰ ਪਾ ਰਹੇ, ਕਿਉਂਕਿ ਐਡਮਿਨਿਸਟ੍ਰੇਸ਼ਨ ਪੱਖੋਂ ਇਹ ਜ਼ੀਰੋ ਹੈ। ਇਹਨਾਂ ਨੂੰ ਕੋਈ ਤਜਰਬਾ ਨਹੀਂ। ਇਹਨਾਂ ਦੇ 92 ਐਮਐਲਏ ਜਿੱਤੇ, 92 ਦੇ ਵਿੱਚੋਂ 70 ਐਮਐਲਏ ਤਾਂ ਤਕਰੀਬਨ ਇਹੋ ਜਿਹੇ ਹੈ ਜਿਹੜੇ ਵਿਚਾਰੇ ਜਿਹਨੂੰ ਯਾਨੀ ਕਿ ਕੋਈ ਪੋਲਿਟਿਕਸ ਦਾ ABC ਨਹੀਂ ਪਤਾ। ਇਸ ਲਈ ਜਿਹੜੀ ਐਡਮਿਨਿਸਟ੍ਰੇਸ਼ਨ ਹੈ ਜਾਂ ਲਾਅ ਐਂਡ ਆਰਡਰ ਹੈ, ਦੇਖੋ ਗੈਂਗਸਟਰ ਹੈ, ਸਾਡਾ ਪੰਜਾਬ ਦਾ ਪੁੱਤ ਸੀ ਜਿਹੜਾ ਯਾਨੀ ਕਿ ਜਿਹਨੇ ਸਾਡਾ ਨਾਮ ਰੋਸ਼ਨ ਕੀਤਾ ਸੀ ਮੂਸੇਵਾਲਾ, ਉਹ ਇਹਨਾਂ ਦੇ ਰਾਜ ਦੇ ਵਿੱਚ ਇਹਨਾਂ ਦੀ ਨੈਗਲੀਜੈਂਸੀ ਦੇ ਨਾਲ ਇਹ ਇਨਸੀਡੈਂਟ ਹੋਇਆ। ਤੇ ਅੱਜ ਕਬੱਡੀ ਦੇ ਖਿਡਾਰੀ ਜਿਹੜੇ ਮਾਵਾਂ ਦੇ ਪੁੱਤ, ਜਿਹੜੇ ਪੰਜਾਬ ਦਾ ਨਾਮ ਰੋਸ਼ਨ ਕਰ ਰਹੇ ਹੈ, ਤੇ ਉਹਨਾਂ ਨੂੰ ਗੈਂਗਸਟਰ ਆਏ ਦਿਨ ਮਾਰ ਰਹੇ ਹੈ। ਪਿੱਛੇ ਜਿਹੇ ਇੱਕ ਲੜਕੀ ਦਾ ਯਾਨੀ ਕਿ ਮਰਡਰ ਹੋ ਗਿਆ, ਵਪਾਰੀਆਂ ਤੋਂ ਫਿਰੌਤੀਆਂ ਮੰਗੀਆਂ ਜਾ ਰਹੀਆਂ। ਸਾਡੇ ਸ਼ਹਿਰ ਸੰਗਰੂਰ 'ਚ ਵੀ ਲਾ ਲਓ, ਅਬੋਹਰ 'ਚ ਵੀ ਲਾ ਲਓ, ਪਿੱਛੇ ਜਿਹੇ ਇੱਕ ਯਾਨੀ ਕਿ ਬਹੁਤ ਵੱਡੀ ਯਾਨੀ ਕਿ ਜਿਹੜਾ ਕਾਰੋਬਾਰੀ ਸੀ, ਉਹਦੇ ਮੁੰਡੇ ਨੂੰ ਗੋਲੀਆਂ ਨਾਲ ਮਾਰ ਦਿੱਤਾ। ਸਾਡੇ ਰਾਸ਼ਟਰੀ ਸਵੈਮ ਸੇਵਕ ਸੰਘ ਦੇ ਵਿਅਕਤੀ ਸੀ, ਉਹਦੇ ਪੋਤਰੇ ਨੂੰ ਯਾਨੀ ਕਿ ਉਹਨਾਂ ਨੇ ਮਾਰ ਦਿੱਤਾ ਗਿਆ। ਗੈਂਗਸਟਰ ਤਾਂ ਜੀ ਹਰ ਰੋਜ਼ ਯਾਨੀ ਕਿ ਦੋ ਚਾਰ ਮਰਡਰ ਯਾਨੀ ਕਿ ਹੋ ਰਹੇ ਹੈ। ਇਹ ਜਿਹੜੀ ਭਗਵੰਤ ਮਾਨ ਸਰਕਾਰ ਹੈ, ਇਹ ਆਪਣਾ ਜਿਹੜਾ ਸਿਸਟਮ ਹੈ, ਉਹਨੂੰ ਐਡਮਿਨਿਸਟ੍ਰੇਸ਼ਨ ਦੇ ਉੱਤੇ ਕੋਈ ਕੰਟਰੋਲ ਨਹੀਂ ਹੈ ਤੇ ਆਪੋ ਧਾਪ ਪਈ ਹੋਈ ਹੈ। ਦਿੱਲੀ ਵਾਲੇ ਅੱਜ ਚੰਡੀਗੜ੍ਹ ਕੇਜਰੀਵਾਲ ਜਿਹੜਾ ਕਹਿੰਦਾ ਸੀ "मैं दिल्ली का बेटा हूँ", ਅੱਜ ਪੰਜਾਬ ਦਾ ਪੁੱਤਰ ਬਣ ਕੇ ਯਾਨੀ ਕਿ ਉਹਨੂੰ ਪੰਜਾਬ ਨੂੰ ਲੁੱਟ ਰਿਹਾ ਹੈ। ਉਹਦੀ ਟੀਮ ਹਰ ਡਿਪਾਰਟਮੈਂਟ ਦੇ ਵਿੱਚ ਬੈਠੀ ਹੈ। ਇਹ ਬਹੁਤ ਯਾਨੀ ਕਿ ਸਾਡੇ ਪੰਜਾਬ ਲਈ ਤੇ ਪੰਜਾਬੀਆਂ ਲਈ ਯਾਨੀ ਕਿ ਜਵਾਬ ਦੇਣ ਲਈ ਬੈਠੇ ਆ। 2027 ਦੇ ਵਿੱਚ ਬੀਜੇਪੀ ਨੂੰ ਤਾਂ ਫਿਰ ਵੀ ਇੱਕ ਵੋਟ ਪੈ ਗਈ, ਇਹਨਾਂ ਦੇ ਸੁਪੜਾ ਸਾਫ਼ ਹੋਣਾ।
ਸਰ, ਗੈਂਗਸਟਰ ਗੋਲੀਆਂ ਮਾਰਦੇ ਨੇ, ਨੌਜਵਾਨਾਂ ਦਾ ਕਤਲ ਕਰ ਰਹੇ ਨੇ, ਹਿੰਮਤ ਇੰਨੀ ਹੈ ਕਿ ਉਸ ਤੋਂ ਬਾਅਦ ਜ਼ਿੰਮੇਵਾਰੀ ਵੀ ਲੈ ਲੈਂਦੇ ਨੇ, ਵੀ ਇਹ ਵੀ ਇੱਕ ਤਮਾਚਾ ਹੈ ਪੁਲਿਸ ਦੇ ਉੱਪਰ, ਪ੍ਰਸ਼ਾਸਨ ਦੇ ਉੱਪਰ, ਸਰਕਾਰ ਦੇ ਉੱਪਰ।
ਦੇਖੋ, ਜਿਹੜਾ ਮੁੱਖ ਮੰਤਰੀ ਸ਼ਾਮ ਨੂੰ 6 ਵਜੇ, 5 ਵਜੇ ਯਾਨੀ ਕਿ ਬੋਤਲ ਕੰਨੀ ਦੇਖਣ ਲੱਗ ਪਵੇ, ਠੀਕ ਹੈ ਜੀ, ਸਵੇਰੇ 11-12 ਵਜੇ ਉੱਠਣਾ ਹੋਵੇ, ਯਾਨੀ ਕਿ ਤੁਸੀਂ ਇਹ ਲਾ ਲਓ ਵੀ ਸ਼ਾਮ ਨੂੰ 6 ਵਜੇ ਤੋਂ ਲੈ ਕੇ 11 ਵਜੇ ਤੱਕ ਸਾਡੇ ਜਿਹੜੀ ਪੰਜਾਬ ਦੀ ਐਡਮਿਨਿਸਟ੍ਰੇਸ਼ਨ ਹੈ, ਪੰਜਾਬ ਦਾ ਜਿਹੜਾ ਸਾਡਾ ਮਸ਼ੀਨਰੀ ਹੈ, ਉਹ ਰੱਬ ਸਹਾਰੇ ਹੈ। ਸਾਡੇ ਜਿਹੜੇ ਪੰਜਾਬ ਦਾ ਮੁੱਖ ਮੰਤਰੀ ਇੱਕ ਕਮੇਡੀਅਨ ਹੈ, ਉਹਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਐਡਮਿਨਿਸਟ੍ਰੇਸ਼ਨ ਦਾ ਪਤਾ ਨਹੀਂ ਹੈ, ਉਹਨੂੰ ਕੋਈ ਨੌਲੇਜ ਨਹੀਂ ਹੈ, ਉਹਨੂੰ ਕਿਸੇ ਤਰ੍ਹਾਂ ਦੀ ਵੀ ਕਿਸੇ ਨੂੰ ਕਿੱਦਾਂ ਅਸੀਂ ਕੰਟਰੋਲ ਕਰਨਾ ਹੈ, ਪੋਜੀਸ਼ਨ ਨੂੰ ਕਿੱਦਾਂ ਕੰਟਰੋਲ ਕਰਨਾ ਹੈ, ਯਾਨੀ ਕਿ ਕਿਸੇ ਤਰ੍ਹਾਂ ਦੀ ਕੋਈ ਉਹਨੂੰ ਨੌਲੇਜ ਨਹੀਂ ਹੈ। ਅੱਜ ਵਪਾਰੀ ਵਰਗ, ਮਜ਼ਦੂਰ ਵਰਗ, ਕਿਸਾਨ ਵਰਗ ਤੇ ਜੋ ਵੀ ਜਿੰਨੇ ਵੀ ਯਾਨੀ ਕਿ ਸਾਡੇ ਉਹ ਹੈ, ਉਹ ਸਾਰੇ ਅੱਜ ਵਿਚਾਰੇ ਬਹੁਤ ਔਖੇ ਹੈ। ਉਹ ਇਹ ਉਡੀਕ ਕਰਦੇ ਆ ਵੀ 2027 ਤੋਂ ਪਹਿਲਾਂ ਪਹਿਲਾਂ ਹੀ ਅਸੀਂ ਇਹਨਾਂ ਨੂੰ ਚੱਲਦਾ ਕਰੀਏ।
ਸਰ, ਸੈਨੇਟ ਨੂੰ ਕਿਵੇਂ ਦੇਖਦੇ ਹੋ? ਭਾਜਪਾ ਦਾ ਸੈਨੇਟ ਦੇ ਉੱਪਰ ਜੋ ਇਹ ਕਹਿ ਰਹੇ ਸੀ ਕਿ ਭਾਜਪਾ ਕਬਜ਼ਾ ਕਰਨ ਜਾ ਰਹੀ ਹੈ, ਅਸੀਂ ਹੋਣ ਨਹੀਂ ਦੇਵਾਂਗੇ, ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਇਹ ਸਭ ਪੋਲੀਟੀਕਲ ਗੱਲਾਂ ਹੈ।
ਇਹ ਵੀ ਕਹਿ ਰਹੇ ਸੀ ਕਿ ਵੀ ਜੇ ਸੈਨੇਟ ਦੇ ਉੱਪਰ ਕਬਜ਼ਾ ਹੁੰਦਾ ਬੀਜੇਪੀ ਦਾ, ਫੀਸ ਵਧ ਜਾਵੇਗੀ, ਲੱਖਾਂ ਰੁਪਏ ਖਰਚਾ ਹੋਣ ਲੱਗ ਜਾਏਗਾ ਬਾਈ।
ਦੇਖੋ, ਇਹ ਸਭ ਪੋਲੀਟੀਕਲ ਗੱਲਾਂ ਹੈ। ਭਾਰਤੀ ਜਨਤਾ ਪਾਰਟੀ ਦੀ 2014 ਦੇ ਵਿੱਚ ਸਰਕਾਰ ਆਈ ਹੈ। 2014 ਤੋਂ ਲੈ ਕੇ 11 ਸਾਲ 'ਚ 2025 ਹੋ ਗਿਆ। 11 ਸਾਲਾਂ ਦੇ ਵਿੱਚ ਚਾਹੇ ਆਪਾਂ ਮੈਡੀਕਲ ਐਜੂਕੇਸ਼ਨ ਦੇਖ ਲਓ, ਚਾਹੇ ਇੰਜੀਨੀਅਰਿੰਗ ਦੇ ਖੇਤਰ 'ਚ ਦੇਖ ਲਓ, ਆਈਆਈਟੀ ਦੇਖ ਲਓ, ਆਈਆਈਐਮ ਦੇਖ ਲਓ, ਜਿੰਨੇ ਵੀ ਸੀ ਕਾਲਜ ਸੀ ਤੇ ਜਿੰਨੇ ਹਸਪੀਟਲ ਸੀ, ਤਕਰੀਬਨ ਡਬਲ ਤੋਂ ਵੀ ਜ਼ਿਆਦਾ ਹੋ ਗਏ। ਤੇ ਜਿਹੜੀ ਪੰਜਾਬ ਯੂਨੀਵਰਸਿਟੀ ਹੈ, ਪੰਜਾਬ ਯੂਨੀਵਰਸਿਟੀ ਪੰਜਾਬ ਦੀ ਹੈ, ਪੰਜਾਬ ਦੀ ਸੀ, ਪੰਜਾਬ ਦੀ ਰਹੇਗੀ। ਇਸ ਤਰ੍ਹਾਂ ਦਾ ਕੋਈ ਸੈਂਟਰ ਦੀ ਜਾਂ ਕਿਸੇ ਤਰ੍ਹਾਂ ਦੀ ਹੋਰ ਕੋਈ ਮੈਲਾਫਾਈਡ ਇੰਟੈਂਸ਼ਨ ਨਹੀਂ। ਇਹ ਸਿਰਫ ਕੀ ਸੀਗਾ ਵੀ ਇਹਦੇ ਵਿੱਚ ਰਿਫਾਰਮ ਲਿਆਉਣਾ ਚਾਹੁੰਦੇ ਸੀਗੇ ਵੀ ਕੁਛ ਨਾ ਕੁਛ ਵੀ ਜਿਹੜੇ ਵਾਧੂ ਦੇ ਖਰਚੇ ਹੁੰਦੇ ਆ, ਸੈਨੇਟ ਦੇ ਇਲੈਕਸ਼ਨ ਦੇ ਵਿੱਚ ਖਰਚੇ ਹੁੰਦੇ ਆ, ਹੋਰ ਖਰਚੇ ਹੁੰਦੇ ਆ, ਉਹ ਖਰਚਿਆਂ ਨੂੰ ਕੰਟਰੋਲ ਕਰਨ ਵਾਸਤੇ ਇੱਕ ਸੁਝਾਅ ਭੇਜਿਆ ਸੀਗਾ। ਪਰ ਸੈਂਟਰ ਨੇ ਕਿਸੇ ਤਰ੍ਹਾਂ ਦਾ ਕੋਈ ਫੈਸਲਾ ਨਹੀਂ ਲੈਤਾ ਸੀਗਾ। ਤੇ ਕਿਉਂਕਿ ਪੰਜਾਬ ਦੀ ਜਿਹੜੀ ਬੀਜੇਪੀ ਹੈ, ਉਹ ਹਮੇਸ਼ਾ ਯਾਨੀ ਕਿ ਪੰਜਾਬ ਦੇ ਹਿੱਤਾਂ ਲਈ ਲੜਦੀ ਰਹੇਗੀ, ਪੰਜਾਬ ਦੇ ਹਿੱਤਾਂ ਲਈ ਪਹਿਰਾ ਦਿੰਦੀ ਰਹੇਗੀ।
ਸੈਨੇਟ ਦੇ ਵਿੱਚੋਂ ਇੱਕ ਮੈਡਮ ਦਾ ਬਿਆਨ ਸਾਹਮਣੇ ਆਇਆ ਸੀ ਕਿ ਪੰਜਾਬ ਸਰਕਾਰ ਵੱਲੋਂ ਇਸ ਦੀ ਨੁਮਾਇੰਦਗੀ ਨਹੀਂ ਕੀਤੀ ਜਾਂਦੀ, ਮੀਟਿੰਗਾਂ ਦੇ ਵਿੱਚ ਵੀ ਕੋਈ ਨਹੀਂ ਆਉਂਦਾ, 250 ਕਰੋੜ ਰੁਪਏ ਦਾ ਉਹਨਾਂ ਕੰਨੀ ਬਿੱਲ ਪੈਂਡਿੰਗ ਪਿਆ ਪੰਜਾਬ ਸਰਕਾਰ ਕੰਨੀ।
ਦੇਖੋ, ਮੈਂ ਪਹਿਲਾਂ ਵੀ ਇੱਕ ਚੈਨਲ ਨੂੰ ਇੰਟਰਵਿਊ ਦਿੱਤੀ ਸੀ ਵੀ ਕੋਈ ਵੀ ਅਦਾਰਾ ਹੈ, ਪੈਸੇ ਤੋਂ ਬਿਨਾਂ ਨਹੀਂ ਚੱਲਦਾ। ਅੱਜ ਜਿਹੜੀ ਪੰਜਾਬ ਯੂਨੀਵਰਸਿਟੀ ਹੈ, ਸੈਂਟਰ ਸਰਕਾਰ ਆਪਣਾ ਸ਼ੇਅਰ ਪੂਰਾ ਦੇ ਰਹੀ ਹੈ, ਜਿੰਨਾ ਵੀ ਰੇਸ਼ੋ ਹੈਗੀ ਹੈ ਉਹਦੇ 'ਚ ਦੇ ਰਹੀ ਹੈ, ਪਰੰਤੂ ਪੰਜਾਬ ਦੇ ਵੱਲੋਂ ਤਕਰੀਬਨ 250 ਕਰੋੜ ਰੁਪਈਆ ਪੰਜਾਬ ਯੂਨੀਵਰਸਿਟੀ ਦਾ ਦੇਣਾ ਹੈ। ਅਜੇ ਤੱਕ ਤੁਸੀਂ ਸ਼ੁਰੂ ਤੋਂ ਲੈ ਲਓ, ਅਕਾਲੀ ਦਲ ਤੋਂ ਲੈ ਲਓ, ਅਕਾਲੀ ਦਲ ਦਾ ਕੋਈ ਨੁਮਾਇੰਦਾ, ਮੁੱਖ ਮੰਤਰੀ ਚੇਅਰਪਰਸਨ ਹੁੰਦਾ ਹੈਗਾ, ਕੋਈ ਮੁੱਖ ਮੰਤਰੀ ਕਿਸੇ ਮੀਟਿੰਗ ਤੇ ਨਹੀਂ ਗਿਆ, ਕੋਈ ਕਾਂਗਰਸ ਦਾ ਮੁੱਖ ਮੰਤਰੀ ਨਹੀਂ ਗਿਆ ਜਾਂ ਉਹਨਾਂ ਦਾ ਨੁਮਾਇੰਦਾ ਗਿਆ ਹੋਵੇ।
ਭਾਜਪਾ ਦੇ ਮਿਨਿਸਟਰ ਆਉਂਦੇ ਰਹੇ।
4 ਸਾਲ ਇਹਨਾਂ ਦੇ ਹੋ ਗਏ, ਇਹਨਾਂ ਦਾ ਕੋਈ ਨੁਮਾਇੰਦਾ ਨਹੀਂ ਗਿਆ। ਸਿਰਫ ਇੱਕ ਵਾਰੀ ਮੇਰੇ ਖਿਆਲ 'ਚ ਸ਼ਾਇਦ ਇਹਨਾਂ ਦੇ ਮਾਲਵਿੰਦਰ ਕੰਗ ਸਾਹਿਬ ਯਾਨੀ ਕਿ ਇੱਕ ਮੀਟਿੰਗ ਦੇ ਵਿੱਚ ਗਿਆ। ਜਦੋਂ ਤੁਸੀਂ ਆਪਦਾ ਪੱਖ ਨਹੀਂ ਰੱਖੋਗੇ, ਜਦੋਂ ਆਪਣਾ ਤੁਸੀਂ ਗੱਲ ਨਹੀਂ ਰੱਖੋਗੇ, ਉਸ ਤਰ੍ਹਾਂ ਦਾ ਯਾਨੀ ਕਿ ਇੱਕ ਹੋਣਾ ਹੀ ਹੈ, ਕਿਉਂਕਿ ਪੰਜਾਬ ਦੇ ਵਿੱਚ ਆਪਾਂ ਕਮ ਸੇ ਕਮ ਅਸੀਂ ਪੰਜਾਬ ਯੂਨੀਵਰਸਿਟੀ ਦੇ ਜੇ ਅਸੀਂ ਆਪਦਾ ਹੱਕ ਜਤਾਉਂਦੇ ਹਾਂ, ਕਿਉਂਕਿ ਅਸੀਂ ਵੀ ਜਤਾਉਂਦੇ ਹਾਂ, ਇਹ ਕੋਈ ਇਹ ਨਹੀਂ ਹੈ ਵੀ ਅਸੀਂ ਨਹੀਂ ਜਤਾਉਂਦੇ, ਅਸੀਂ ਵੀ ਜਤਾਉਂਦੇ ਹਾਂ, ਪਰੰਤੂ ਸਾਨੂੰ ਉਸ ਇੰਸਟੀਚਿਊਟ ਦੀ ਸਾਰ ਲੈਣੀ ਚਾਹੀਦੀ ਹੈ। ਉਸ ਇੰਸਟੀਚਿਊਟ ਦੇ ਵਿੱਚ ਜਾ ਕੇ ਉਹਨੂੰ ਕਿਵੇਂ ਅਸੀਂ ਬਿਹਤਰ ਬਣਾ ਸਕਦੇ ਹਾਂ, ਅਸੀਂ ਗੱਲ ਕਰ ਸਕਦੇ ਹਾਂ। ਸਿਰਫ ਇਹ ਜਿਹੜੀ ਹੈਗੀ ਰਾਜਨੀਤੀ ਕਰਦੇ ਆ, ਹੋਰ ਕੋਈ ਇਹਨਾਂ ਕੋਲ ਕੋਈ ਪੱਖ ਨਹੀਂ ਹੈ।
ਸਰ, ਸੰਗਰੂਰ ਨੂੰ ਰਾਜਧਾਨੀ ਕਿਹਾ ਜਾਂਦਾ ਆਮ ਆਦਮੀ ਪਾਰਟੀ ਦੀ। ਕਈ ਵਾਰ ਮੁੱਖ ਮੰਤਰੀ ਸਾਹਿਬ ਇੱਥੇ ਆਏ ਨੇ, ਜਦੋਂ ਪੱਤਰਕਾਰ ਸਵਾਲ ਪੁੱਛਦੇ ਨੇ ਕਿ ਸੰਗਰੂਰ ਸ਼ਹਿਰ ਦੇ ਵਿੱਚ ਕੂੜੇ ਦੇ ਡੰਪ ਲੱਗੇ ਪਏ ਨੇ, ਸੀਵਰੇਜ ਬੁਰਾ ਹਾਲ ਹੈ, ਤਾਂ ਉਹ ਕਹਿੰਦੇ ਨੇ ਕਿ ਅਸੀਂ ਪੂਰਾ ਪੰਜਾਬ ਦੇਖਣਾ ਗਾ, ਮੇਰੇ ਲਈ ਸਾਰੇ ਇੱਕ ਨੇ ਤੇ ਮੈਂ ਕੰਮ ਜ਼ਰੂਰ ਕਰਕੇ ਆਵਾਂਗਾ। ਸੰਗਰੂਰ ਸ਼ਹਿਰ ਦੇ ਕਿਹੋ ਹਾਲਾਤ ਨੇ?
ਦੇਖੋ, ਜੇ ਸੰਗਰੂਰ ਦੀ ਅੱਜ ਪੋਜੀਸ਼ਨ ਦੇਖੀਏ, ਸੰਗਰੂਰ ਦੀ ਪੋਜੀਸ਼ਨ ਬਹੁਤ ਮਾੜੇ ਹਾਲਾਤ ਹੋ ਚੁੱਕੇ ਹੈ। ਸੰਗਰੂਰ ਦੇ ਵਿੱਚ ਸਫਾਈ ਦਾ ਬੁਰਾ ਹਾਲ ਹੈ। ਸੰਗਰੂਰ ਦੀਆਂ ਇੰਟਰਨਲ ਜਿਹੜੀਆਂ ਰੋਡਸ ਹੈ, ਉਹ ਸਾਰੀਆਂ ਟੁੱਟੀਆਂ ਪਈਆਂ ਤੇ ਟ੍ਰੈਫਿਕ ਦਾ ਬਹੁਤ ਬੁਰਾ ਹਾਲ ਹੈ। ਤੇ ਕਿਸੇ ਵੀ ਤਰ੍ਹਾਂ ਦਾ ਤੁਸੀਂ ਇੱਕ ਵੀ ਮੈਨੂੰ ਦੱਸੋ ਵੀ ਜੋ ਭਗਵੰਤ ਮਾਨ ਸੰਗਰੂਰ ਡਿਸਟ੍ਰਿਕਟ ਦਾ ਮੁੱਖ ਮੰਤਰੀ ਹੋ ਕੇ ਇੱਕ ਕੰਮ ਕੀਤਾ ਹੋਵੇ। ਸਾਡੇ ਮਸਤੂਆਣਾ ਸਾਹਿਬ ਸੰਤ ਅਤਰ ਸਿੰਘ ਜੀ ਦੇ ਨਾਂ ਤੇ ਇੱਕ ਮੈਡੀਕਲ ਕਾਲਜ ਦਾ ਨੀਂਹ ਪੱਥਰ ਰੱਖਿਆ ਸੀ। ਉਦੋਂ ਕਹਿੰਦਾ ਸੀ ਜੀ ਮੈਂ ਇੱਕ ਸਾਲ ਦੇ ਵਿੱਚ ਵਿੱਚ ਇਹ ਮੈਡੀਕਲ ਕਾਲਜ ਚਲਾਊਂਗਾ। ਅੱਜ ਉਹ ਤਕਰੀਬਨ ਨੀਂਹ ਪੱਥਰ ਹੀ ਰਹਿ ਗਿਆ। ਕਿਸੇ ਤਰ੍ਹਾਂ ਦਾ ਕੋਈ ਇੱਕ ਕੰਮ ਗਿਣਾ ਦੇ ਵੀ ਸੰਗਰੂਰ ਨੂੰ ਇਹਨਾਂ ਨੇ ਇਹ ਕੰਮ ਕੀਤਾ ਹੈ। ਸਿਰਫ ਜਿਹੜੇ ਪੁਰਾਣੇ ਕੰਮ ਹੈ ਉਹਨਾਂ ਦੀ ਰੈਨੋਵੇਸ਼ਨ ਕਰਤੀ, ਉਹਨਾਂ ਦੇ ਪੇਂਟ ਕਰਾਤਾ, ਹੋਰ ਕਰਵਾਤਾ, ਸਿਰਫ ਇੰਨਾ ਕੁ ਕੰਮ ਕੀਤਾ ਇਹਨਾਂ ਨੇ, ਇਸ ਤੋਂ ਇਲਾਵਾ ਕੋਈ ਕੰਮ ਨਹੀਂ ਕੀਤਾ। ਇਹ
ਨਹੀਂ ਸਰ, ਉਹ ਤਾਂ ਕਹਿੰਦੇ ਅਸੀਂ ਨੌਕਰੀ ਦਿੱਤੀਆਂ, 58,000 ਨੌਕਰੀ ਦਿੱਤੇ ਨੇ।
ਦੇਖੋ ਜੀ, 58,000 ਜੇ ਨੌਕਰੀਆਂ ਦਿੱਤੀਆਂ ਹੋਣ, ਅੱਜ ਸਾਡੇ ਵਿਚਾਰੇ ਬੇਰੁਜ਼ਗਾਰ ਟੀਚਰ, ਬੇਰੁਜ਼ਗਾਰ ਜਿਹੜੇ EMPLOYEES ਹੈ, ਉਹ ਕਿਉਂ ਧਰਨੇ ਦੇਣ? ਠੀਕ ਹੈ ਨਾ ਜੀ? ਇੱਕ ਉਹਨਾਂ ਨੂੰ ਯਾਨੀ ਕਿ ਇੱਕ ਲੋਲੀਪੌਪ ਦੇਤਾ ਵੀ ਤੁਹਾਡੀ ਜੁਆਇਨਿੰਗ ਕਰਵਾਵਾਂਗੇ, ਵੀ ਤੁਹਾਨੂੰ ਨੌਕਰੀ ਤੇ ਰੱਖ ਲਿਆ, ਜੁਆਇਨਿੰਗ ਕਰਵਾਵਾਂਗੇ। ਮੇਰੇ ਖਿਆਲ 'ਚ ਐਦਾਂ ਦੇ ਵਿੱਚ ਹਜ਼ਾਰਾਂ ਬੰਦੇ ਐਦਾਂ ਦੇ ਆ ਜਿਨ੍ਹਾਂ ਨੂੰ ਸਿਰਫ ਨੌਕਰੀ ਦਾ ਰਿਜ਼ਲਟ ਤਾਂ ਕੱਢਤਾ, ਪਰੰਤੂ ਅਜੇ ਤੱਕ ਕੋਈ ਅਪੁਆਇੰਟਮੈਂਟ ਨਹੀਂ ਦਿੱਤੀ। ਇਹ ਪਹਿਲੀ ਸਰਕਾਰ ਹੈ ਜਿਹੜੇ ਐਦਾਂ ਦੇ ਯਾਨੀ ਕਿ ਸਿਰਫ ਝੂਠ ਫੈਲਾ ਕੇ ਗੱਲਾਂ ਕਰਦੇ ਆ। ਹੁਣ ਤੁਸੀਂ ਦੂਸਰੇ ਪਾਸੇ ਲਾ ਲਓ, ਇਹ ਕਹਿੰਦੇ ਜੀ ਅਸੀਂ 10 ਲੱਖ ਰੁਪਈਆ ਆਯੁਸ਼ਮਾਨ ਜਿਹੜਾ ਭਾਰਤ ਦੇ ਵਿੱਚ ਵੀ ਆਯੁਸ਼ਮਾਨ ਕਾਰਡ ਰਾਹੀਂ ਅਸੀਂ ਲੋਕਾਂ ਦਾ ਇਲਾਜ ਕਰਾਵਾਂਗੇ। ਮੈਨੂੰ ਇੱਕ ਬੰਦਾ ਦੱਸ ਦਿਓ, ਐਡਵਰਟਾਈਜ਼ਮੈਂਟ ਵਾਸਤੇ ਇਹਨੇ 250-300 ਕਰੋੜ ਰੁਪਈਆ ਖਰਚਤਾ ਉਸ ਸਕੀਮ ਤੇ।
ਤੇ ਕਿਸੇ ਤਰ੍ਹਾਂ ਦਾ ਕੋਈ ਕਿਸੇ ਨੂੰ ਬੈਨੀਫਿਟ ਨਹੀਂ। ਇਹ ਤਾਂ ਸਿਰਫ ਸੈਂਟਰ ਸਰਕਾਰ ਦੀਆਂ ਜਿਹੜੀਆਂ ਸਕੀਮਾਂ ਨੇ, ਉਹਨਾਂ ਦਾ ਹਰ ਗਰੀਬ ਵਰਗ ਨੂੰ, ਕਿਸਾਨ ਵਰਗ ਨੂੰ, ਮਜ਼ਦੂਰ ਵਰਗ ਨੂੰ ਯਾਨੀ ਕਿ ਉਹਦਾ ਬੈਨੀਫਿਟ ਮਿਲ ਰਿਹਾ।
ਸਰ, ਫਿਰ ਕਿੱਥੇ ਘਾਟ ਰਹਿ ਜਾਂਦੀ ਹੈ ਕਿ ਭਾਜਪਾ ਹਰ ਵਾਰ ਵੋਟਾਂ ਜਿਹੜੇ ਕੈਂਡੀਡੇਟ ਆਪਣੇ ਹਾਰ ਜਾਂਦੇ ਨੇ, ਪਿੱਛੇ ਰਹਿ ਜਾਂਦੇ ਨੇ? ਪੰਜਾਬ ਦੀ ਗੱਲ ਕਰੀਏ ਤਾਂ ਆਪਾਂ ਪੰਜਾਬ ਦੇ ਵਿੱਚ ਆਧਾਰ ਕਿਉਂ ਨਹੀਂ ਵਧ ਰਿਹਾ ਬੀਜੇਪੀ ਦਾ?
ਨਹੀਂ, ਦੇਖੋ, ਪੰਜਾਬ ਦੇ ਵਿੱਚ ਜੇ ਆਪਾਂ ਸਾਰਾ ਸਿਸਟਮ ਦੇਖੀਏ, ਅਸੀਂ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਤੇ ਭਾਰਤੀ ਜਨਤਾ ਪਾਰਟੀ ਇਕੱਠੇ ਇਲੈਕਸ਼ਨ ਲੜਦੀ ਸੀ। ਚਲੋ ਕਿਸੇ ਕਾਰਨਾਂ ਕਰਕੇ ਗੱਠਜੋੜ ਟੁੱਟ ਗਿਆ, ਗੱਠਜੋੜ ਤੋਂ ਸ਼੍ਰੋਮਣੀ ਅਕਾਲੀ ਦਲ ਬਾਹਰ ਆ ਗਿਆ। ਉਸ ਤੋਂ ਬਾਅਦ ਕਾਂਗਰਸੀ ਸਰਕਾਰ ਬਣ ਗਈ, ਉਸ ਤੋਂ ਬਾਅਦ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਬਣ ਗਈ। ਦੇਖੋ, ਅਸੀਂ ਅਜੇ ਜਿਹੜਾ ਸਾਡਾ ਸਿਸਟਮ ਹੈ ਜੋ ਪੰਜਾਬ ਦੇ ਵਿੱਚ ਹੈ, ਦੇਖੋ ਸ਼ਹਿਰਾਂ ਦੇ ਵਿੱਚ ਸਾਡਾ ਕੇਡਰ ਪੂਰਾ ਬੈਠਾ ਹੈ, ਸ਼ਹਿਰਾਂ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਕਮੀ ਨਹੀਂ। ਅੱਜ ਕਾਂਗਰਸ ਨਾਲੋਂ ਟੁੱਟ ਕੇ ਸਾਡੇ ਯਾਨੀ ਕਿ ਜਿਹੜੇ ਹਿੰਦੂ ਪਰਿਵਾਰ ਹੈ, ਸਾਡੇ ਜਿਹੜੇ ਸਨਾਤਨੀ ਪਰਿਵਾਰ ਹੈ, ਉਹ ਭਾਰਤੀ ਜਨਤਾ ਪਾਰਟੀ ਨਾਲ ਜੁੜਿਆ, ਕਿਉਂਕਿ ਕਾਂਗਰਸ ਦੀਆਂ ਨੀਤੀਆਂ ਦਾ ਸਾਰਿਆਂ ਨੂੰ ਪਤਾ ਹੀ ਹੈ। ਤੇ ਆਉਣ ਵਾਲੇ ਟਾਈਮ ਦੇ ਵਿੱਚ ਭਾਰਤੀ ਜਨਤਾ ਪਾਰਟੀ ਦਾ ਜੇ 10-11% ਵੋਟ ਬੈਂਕ ਸੀ, ਅੱਜ 20% ਤੇ ਪਹੁੰਚ ਚੁੱਕਿਆ। ਆਉਣ ਵਾਲੇ ਟਾਈਮ 'ਚ 2027 ਦੇ ਇਲੈਕਸ਼ਨ ਦੇ ਵਿੱਚ ਅਸੀਂ ਬਹੁਤ ਵਧੀਆ ਪ੍ਰਦਰਸ਼ਨ ਕਰਾਂਗੇ, ਬਹੁਤ ਅੱਛੇ ਮਾਰਜਨ ਦੇ ਨਾਲ ਅਸੀਂ ਜਿੱਤਾਂਗੇ ਵੀ। ਇਸ ਚੀਜ਼ ਦੀ ਸਾਡੀ ਜਿਹੜੀ ਇੰਟਰਨਲ ਭਾਰਤੀ ਜਨਤਾ ਪਾਰਟੀ ਜੀ, ਚਾਹੇ ਸੁਨੀਲ ਜਾਖੜ ਜੀ ਹੋਣ, ਚਾਹੇ ਸਾਡੇ ਕਾਰਜਕਾਰਨੀ ਪ੍ਰਧਾਨ ਅਸ਼ਵਨੀ ਜੀ ਹੋਣ।
ਸਰ, ਸਿੱਧੂ ਦੀ ਵੀ ਬੜੀ ਸਿੱਧੂ ਸਾਹਿਬ ਦੀ ਬੜੀ ਚਰਚਾ ਚੱਲ ਰਹੀ ਹੈ। ਇੱਕ ਉਹਨਾਂ ਦੇ ਘਰ ਲਿਆ ਬਿਆਨ ਵੀ ਸਾਹਮਣੇ ਆਏਗਾ ਵੀ 500 ਕਰੋੜ ਰੁਪਇਆ ਮੰਗਦੇ ਨੇ, ਫਿਰ ਕਿਤੇ ਮੁੱਖ ਮੰਤਰੀ ਦਾ ਚਿਹਰਾ ਅਨਾਉਂਸ ਕੀਤਾ ਜਾਂਦਾ ਗਾ। ਵੀ ਉਹਨਾਂ ਨੇ ਫਿਰ ਇਹ ਵੀ ਕਿਹਾ ਵੀ ਸਾਨੂੰ ਜੇ ਕੋਈ ਹੋਰ ਪਾਰਟੀ ਵੀ ਆਫਰ ਕਰਦੀ ਹੈ, ਇਨਡਾਇਰੈਕਟਲੀ ਕਿਹਾ ਉਹਨਾਂ ਨੇ ਵੀ ਅਸੀਂ ਉਸ ਪਾਰਟੀ ਵਗ ਚਲੇ ਜਾਵਾਂਗੇ। ਕੀ ਲੱਗਦਾ ਕਿ ਸਿੱਧੂ ਸਾਹਿਬ ਦੀ ਦੁਬਾਰੇ ਬੀਜੇਪੀ 'ਚ ਵਾਪਸੀ ਹੋ ਸਕਦੀ ਹੈ?
ਦੇਖੋ, ਜੋ 500 ਕਰੋੜ ਰੁਪਏ ਵਾਲੀ ਗੱਲ ਉਹਨਾਂ ਨੇ ਕਹੀ ਹੈ, ਦੇਖੋ ਕਾਂਗਰਸ ਤੇ ਕਰਪਸ਼ਨ ਇਹ ਉਹਨਾਂ ਦੇ ਇੱਕ ਸਿੱਕੇ ਦੇ ਦੋਨੋਂ ਪਹਿਲੂ ਹੈ। ਕਾਂਗਰਸ ਜਿੱਥੇ ਹੋਏਗੀ ਕਰਪਸ਼ਨ ਹੋਏਗੀ, ਕਿਉਂਕਿ ਉਹਨਾਂ ਨੇ ਕੋਈ ਨਵੀਂ ਗੱਲ ਨਹੀਂ ਕਹੀ, ਕਿਉਂਕਿ ਆਪਾਂ ਦੇਖਦੇ ਹੀ ਹਾਂ ਕਾਂਗਰਸ ਦੇ ਵਿੱਚ ਜਿਹੜਾ ਨੋਟਾਂ ਵਾਲਾ ਜਿਹੜਾ ਕਲਚਰ ਹੈ ਉਹ ਹਾਵੀ ਹੈ, ਤੇ ਉਹਨਾਂ ਨੇ ਕੋਈ ਨਵੀਂ ਗੱਲ ਨਹੀਂ ਕਹੀ, ਉਹਨਾਂ ਨੇ ਠੀਕ ਗੱਲ ਕਹੀ ਹੈ। ਪਰੰਤੂ ਜੋ ਤੁਸੀਂ ਕਹਿੰਦੇ ਹੋ ਵੀ ਭਾਰਤੀ ਜਨਤਾ ਪਾਰਟੀ ਯਾਨੀ ਕਿ ਸਿੱਧੂ ਨੂੰ ਲਵੇਗੀ, ਇਹ ਦੇਖੋ ਮੇਰੇ ਕੱਦ ਦੀ ਗੱਲ ਨਹੀਂ ਵੀ ਮੈਂ ਕੋਈ ਇੱਦਾਂ ਦਾ ਹੀ ਕੋਈ ਗੱਲ ਕਰਾਂ। ਇਹ ਸਾਡਾ ਜਿਹੜਾ ਉੱਪਰ ਪਾਰਲੀਮੈਂਟਰੀ ਬੋਰਡ ਹੈ ਜਾਂ ਉੱਪਰ ਸਾਡੇ ਜਿਹੜੇ ਲੀਡਰ ਸਾਹਿਬਾਨ ਨੇ, ਇਹ ਉਹਨਾਂ ਨੇ ਸੋਚਣਾ।
2027 ਚ ਕੀ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, 2027 ਦੇ ਵਿੱਚ ਮੈਂ ਪਹਿਲਾਂ ਵੀ ਤੁਹਾਨੂੰ ਕਹਿ ਕੇ ਹਟਿਆ ਵੀ 2027 ਦੇ ਵਿੱਚ ਜਿਹੜੀ ਪੋਜੀਸ਼ਨ ਹੈ ਭਾਰਤੀ ਜਨਤਾ ਪਾਰਟੀ ਦੀ, ਅਸੀਂ ਅੱਜ ਸਾਡਾ ਜਿਹੜਾ ਵੋਟ ਸ਼ੇਅਰ ਹੈ ਉਹ 20% ਹੈ, ਅਸੀਂ ਇਹਨੂੰ ਵਧਾ ਕੇ ਇੱਕ ਬਹੁਤ ਅੱਛੇ ਪੋਜੀਸ਼ਨ ਤੇ ਯਾਨੀ ਕਿ ਲੈ ਕੇ ਆਵਾਂਗੇ। ਇੱਕ ਅਹਿਮ ਭੂਮਿਕਾ ਜੋ ਹੈ ਪੰਜਾਬ ਦੀ ਰਾਜਨੀਤੀ ਦੇ ਵਿੱਚ ਕਿਉਂਕਿ ਆਊਗੀ, ਕਿਉਂਕਿ ਅੱਜ ਲੋਕ ਪਿੰਡਾਂ ਦੇ ਵਿੱਚ ਵੀ, ਕਿਉਂਕਿ ਮੈਂ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਦੇ ਸਾਡੇ ਮੈਂਬਰ ਲੜੇ ਅਸੀਂ, ਮੈਂ ਪਿੰਡਾਂ 'ਚ ਵੀ ਮੇਰਾ ਜਾਣਾ ਹੋਇਆ ਤੇ ਉੱਥੇ ਲੋਕ ਯਾਨੀ ਕਿ ਹੁਣ ਬੀਜੇਪੀ ਦੀ ਸੱਥਾਂ ਦੇ ਵਿੱਚ ਗੱਲ ਕਰਨ ਲੱਗ
ਸਰ, ਕੈਪਟਨ ਸਾਹਿਬ ਤਾਂ ਕਹਿੰਦੇ ਨੇ ਕਿ ਮੈਨੂੰ ਤੋਂ ਪੁੱਛਦੇ ਕੁਛ ਨਹੀਂ, ਇੰਨੇ ਸੀਨੀਅਰ ਲੀਡਰ ਨੇ ਕਿ ਮੈਨੂੰ ਕੁਛ ਨਹੀਂ ਪੁੱਛਦੇ, ਟਿਕਟ ਕਿਹਨੂੰ ਦੇਣੀ ਹੈ, ਕਿਹਨੂੰ ਲੈਣੀ ਹੈ।
ਨਹੀਂ, ਦੇਖੋ, ਕੈਪਟਨ ਸਾਹਿਬ ਸਾਡੇ ਬਹੁਤ ਸੀਨੀਅਰ ਲੀਡਰ ਹੈ, ਸਾਡੀ ਪਾਰਟੀ ਨਾਲ ਜੁੜੇ ਹੈ ਤੇ ਉਹਨਾਂ ਦਾ ਬਹੁਤ ਮਾਣ ਸਤਿਕਾਰ ਹੈ। ਦੇਖੋ, ਜੋ ਪੋਜੀਸ਼ਨ ਕਿਸੇ ਵੀ ਤਰ੍ਹਾਂ ਦੀ ਹੈ ਤਾਂ ਸਾਡਾ ਜਿਹੜਾ ਪਾਰਲੀਮਾਨੀ ਬੋਰਡ ਹੈ, ਦੇਖੋ, ਕੋਈ ਵੀ ਟਿਕਟ ਦੇਣੀ ਹੈ, ਕਿੱਦਾਂ ਦਾ ਕੀ ਕਰਨਾ ਹੈ, ਉਹਦੇ ਵਾਸਤੇ ਬਾਕੀ ਸਲਾਹ ਲੈਂਦੇ ਆ, ਟਾਈਮ ਟੂ ਟਾਈਮ ਲੈਂਦੇ ਆ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ, ਇਨਡਾਇਰੈਕਟ ਵੇ 'ਚ, ਡਾਇਰੈਕਟ ਵੇ 'ਚ ਲੈਂਦੇ ਆ। ਬਾਕੀ ਜੋ ਕੋਈ ਗੱਲ, ਕੋਈ ਇਹਨਾਂ ਦੀ ਕੋਈ ਗੱਲਬਾਤ ਹੈ ਜਾਂ ਕੋਈ ਹੋਰ, ਉਹ ਨਿੱਜੀ ਵਿਚਾਰ ਹੋ ਸਕਦੇ ਆ, ਪਰ ਪਾਰਟੀ ਫਾਰਮ ਤੇ ਉਹਨਾਂ ਦਾ ਬਹੁਤ ਰਿਸਪੈਕਟ।
ਅੱਜ ਦੀ ਘੜੀ ਜੇ ਸਰ ਗੱਲ ਕੀਤੀ ਜਾਵੇ ਤਾਂ ਮੁੱਖ ਮੰਤਰੀ ਦਾ ਚਿਹਰਾ ਨਹੀਂ ਹੈਗਾ ਭਾਜਪਾ ਕੋਲੇ। ਜੇ ਲੱਗਦਾ ਵੀ ਸਿੱਧੂ ਘਰ ਵਾਪਸੀ ਕਰਦੇ ਨੇ, ਤੁਹਾਡੀ ਪਰਸਨਲ ਰਾਏ ਵੀ ਜੇ ਉਹ ਵਾਪਸੀ ਕਰਦੇ ਨੇ, ਕੀ ਲੱਗਦਾ ਕਿ ਪੰਜਾਬ ਦੇ ਵਿੱਚ ਆਧਾਰ ਵਧੇਗਾ ਬੀਜੇਪੀ ਦਾ? ਕਿਉਂਕਿ ਲੋਕ ਵੀ ਹੁਣ ਸਿੱਧੂ ਨੂੰ ਪਸੰਦ ਕਰਨ ਲੱਗ ਗਏ ਨੇ, ਕਿਉਂਕਿ ਜਦੋਂ ਉਹ ਮੰਤਰੀ ਸਨ ਉਹਨਾਂ ਦੀ ਨਹੀਂ ਚੱਲੀ, ਉਹਨਾਂ ਦੇ ਕੰਮ ਕਾਰ ਨਹੀਂ ਹੋਈ, ਤਾਂ ਉਹਨਾਂ ਨੇ ਉੱਥੋਂ ਰਿਜ਼ਾਈਨ ਪਾਤਾ ਸੀ। ਉਹ ਬਾਗੀ ਰਹਿੰਦੇ ਨੇ ਕਿਉਂਕਿ ਉਹਨਾਂ ਦੇ ਕੰਮ ਨਹੀਂ ਹੁੰਦੇ, ਕੰਮ ਕਰਨ ਵਾਲੇ ਬੰਦੇ ਨੇ।
ਦੇਖੋ, ਨਵਜੋਤ ਸਿੰਘ ਸਿੱਧੂ ਜਦੋਂ ਇਹ ਕ੍ਰਿਕਟਰ ਤੋਂ ਪੋਲਿਟਿਕਸ ਦੇ ਵਿੱਚ ਆਏ ਹੈ, ਉਦੋਂ ਭਾਰਤੀ ਜਨਤਾ ਪਾਰਟੀ ਨੇ ਬਹੁਤ ਮਾਨ ਸਨਮਾਨ ਦਿੱਤਾ। ਭਾਰਤੀ ਜਨਤਾ ਪਾਰਟੀ ਨੇ ਕਿਤੇ ਨਹੀਂ ਕਿਹਾ ਉਹਨਾਂ ਨੂੰ ਜਾਣ ਵਾਸਤੇ ਜਾਂ ਕੋਈ ਹੋਰ, ਉਹਨਾਂ ਦੀ ਨਿੱਜੀ ਰਾਏ ਸੀ। ਜੇ ਕੋਈ ਨਿੱਜੀ ਰਾਏ ਨਾਲ ਕੋਈ ਦੁਬਾਰਾ ਆਉਂਦਾ ਤਾਂ ਵੀ ਸਾਨੂੰ ਕੋਈ ਇਤਰਾਜ਼ ਨਹੀਂ ਹੈ, ਕੋਈ ਵੀ ਆ ਸਕਦਾ ਹੈ ਪਾਰਟੀ ਦੇ ਵਿੱਚ, ਪਾਰਟੀ 'ਚ ਸਵਾਗਤ ਹੈ। ਅਸੀਂ ਜਿਹੜੇ ਵੀ ਸਾਡੇ ਨਾਲ ਬੰਦਾ ਜੁੜਦਾ ਹੈ, ਅਸੀਂ ਉਹਦਾ ਹਰ ਇੱਕ ਵਿਅਕਤੀ ਦਾ ਅਸੀਂ ਸਵਾਗਤ ਕਰਦੇ।
ਜੀ ਬਿਲਕੁਲ, ਇਹ ਸਨ ਸਾਡੇ ਨਾਲ ਸਰਜੀਵਨ ਜਿੰਦਲ ਜੀ, ਜਿਨ੍ਹਾਂ ਨੇ ਕਿਹਾ ਹੈ ਕਿ ਜੇ ਨਵਜੋਤ ਸਿੰਘ ਸਿੱਧੂ ਘਰ ਵਾਪਸੀ ਕਰਦੇ ਹਨ ਤਾਂ ਕਿਤੇ ਨਾ ਕਿਤੇ ਪਾਰਟੀ ਨੂੰ ਹੋਰ ਮਜ਼ਬੂਤੀ ਮਿਲੇਗੀ, ਕਿਉਂਕਿ ਕੰਮ ਕਰਨ ਵਾਲੇ ਬੰਦੇ ਨੇ ਤੇ ਕੰਮ ਕਰਨਾ ਚਾਹੁੰਦੇ ਨੇ। ਉੱਥੇ ਹੀ ਕਾਨੂੰਨੀ ਵਿਵਸਥਾ ਦੇ ਵੀ ਇਹਨਾਂ ਨੇ ਸਵਾਲ ਉਠਾਏ ਨੇ ਕਿ ਆਏ ਦਿਨ ਆਪਾਂ ਦੇਖਦੇ ਹਾਂ ਕਿ ਨੌਜਵਾਨਾਂ ਦੇ ਉੱਪਰ ਗੈਂਗਸਟਰਾਂ ਵਾਂਗੂ ਵੱਲੋਂ ਗੋਲੀਆਂ ਮਾਰੀਆਂ ਜਾ ਰਹੀਆਂ ਹਨ, ਧੀ ਪੁੱਤ ਬਾਹਰ ਨਹੀਂ ਆ ਸਕਦੇ। ਪਿਛਲੇ ਕੁਝ ਦਿਨਾਂ ਵਿੱਚ ਆਪਾਂ ਦੇਖਿਆ ਕਿ ਇੱਕ ਲੜਕੀ ਨੂੰ ਬਾਹਰ ਜਾਂਦੀ ਨੂੰ ਕੁਝ ਨੌਜਵਾਨਾਂ ਵੱਲੋਂ ਗੋਲੀਆਂ ਮਾਰ ਦਿੱਤੀਆਂ ਜਾਂਦੀਆਂ ਹਨ, ਤਾਂ ਕਿਤੇ ਨਾ ਕਿਤੇ ਖੌਫ ਨਹੀਂ ਹੈਗਾ। ਗੋਲੀਆਂ ਮਾਰਨ ਤੋਂ ਬਾਅਦ, ਖਿਡਾਰੀਆਂ ਨੂੰ ਗੋਲੀ ਮਾਰਨ ਤੋਂ ਬਾਅਦ ਇਹ ਵੀ ਕਹਿ ਦਿੱਤਾ ਜਾਂਦਾ ਹੈ ਕਿ ਅਸੀਂ ਜ਼ਿੰਮੇਵਾਰੀ ਲੈਂਦੇ ਹਾਂ ਕਿ ਅਸੀਂ ਮਾਰਿਆ ਹੈ। ਤਾਂ ਕਿਤੇ ਨਾ ਕਿਤੇ ਇਸ ਦਾ ਪੰਜਾਬ ਦੇ ਉੱਪਰ, ਪੰਜਾਬ ਦੇ ਲੋਕਾਂ ਦੇ ਉੱਪਰ ਬਹੁਤ ਮਾੜਾ ਅਸਰ ਪੈ ਰਿਹਾ। ਤੇ 2027 ਬਾਰੇ ਇਹਨਾਂ ਨੇ ਕਿਹਾ ਹੈ ਕਿ ਪੰਜਾਬ ਦੇ ਵਿੱਚ 2027 ਵਿੱਚ ਭਾਜਪਾ ਦੀ ਸਰਕਾਰ ਬਣਨਾ ਤੈਅ ਹੈ। ਸੰਗਰੂਰ ਤੋਂ ਗੁਰਵਿੰਦਰ ਸਿੰਘ, Jan Hetaishi.